ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਗੁਰਦੇਵ ਸਿੰਘ ਬਾਊ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਆ। ਦੋ ਮੱਝਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਡਿਟੇਲ ਇਹਨਾਂ ਮੱਝਾਂ ਦੀ ਕੀ ਵੀਰ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਫੋਨ ਦੀ ਸਕਰੀਨ ਤੇ ਪਹਿਲਾਂ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਦੋਸਤੋ, ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਦੋਵਾਂ ਮੱਝਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਦੱਸੋ?
ਵਧੀਆ ਵੀਰ, ਵਧੀਆ, ਠੀਕ ਠਾਕ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਿੱਦਾਂ ਵੀਰ, ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਠੀਕ ਹੈ ਜੀ। ਆਪਣਾ ਵੀਰ ਜੀ ਐਡਰੈਸ ਬੋਲ ਦਿਓ।
ਹਾਂਜੀ, ਗੁਰਦੇਵ ਸਿੰਘ।
ਹਾਂਜੀ।
ਪਿੰਡ ਜੋੜ ਸਿੰਘ ਵਾਲਾ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰ ਜੀ ਬੋਲ ਦਿਓ ਆਪਣਾ।
9851 ਹਾਂਜੀ। 15026 ਜੀ।
ਠੀਕ ਹੈ ਜੀ। ਹਾਂਜੀ। ਇਹ ਵੀਰ ਜੀ ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਦਾ ਵੀ, 5-4 ਸਾਲ ਹੋ ਗਏ ਵਪਾਰ ਕਰਦੇ ਨੇ ਵੀਰੇ।
ਠੀਕ ਹੈ ਜੀ।
ਹਾਂਜੀ।
ਜਿਆਦੀਆਂ ਮੱਝਾਂ ਹੁੰਦੀਆਂ ਕਿ ਗਾਵਾਂ ਵੀ
ਹਾਂਜੀ, ਮੱਝਾਂ ਵੀ ਗਾਵਾਂ ਵੀ, ਦੋਵੇਂ ਚੀਜ਼ਾਂ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਦੋ ਮੱਝਾਂ ਆਪਣੇ ਕੋਲ?
ਹਾਂਜੀ, ਅੱਜ ਦੋ ਮੱਝਾਂ ਵਾ ਆਪਣੇ ਕੋਲੇ। ਤੇ ਠੰਡ ਠੁੰਡ ਦਾ ਕਰਕੇ ਆਪਾਂ ਨਵ੍ਹਾਈਆਂ ਨਵੂਈਆਂ ਨਹੀਂ ਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਇਸ ਤਰ੍ਹਾਂ ਹੀ ਜੋ ਕੁਛ ਸਾਹਮਣੇ ਆਪਾਂ।
ਠੀਕ ਹੈ ਜੀ।
ਹਾਂਜੀ।
ਸ਼ੁਰੂ ਕਰੀਏ ਵੀਰ ਜੀ ਇਸ ਮੱਝ ਤੋਂ, ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀਰ ਜੀ ਤੀਜਾ ਮੰਨ ਕੇ ਕੋਈ ਲੈ ਜੇ ਮੇਰਾ ਵੀਰ, ਕੋਈ ਚੌਥਾ ਮੰਨ ਕੇ ਲੈ ਜੇ।
ਹਾਂਜੀ।
ਤੇ ਦੁੱਧ ਮੈਂਹ ਥੱਲੇ 8 ਤੋਂ 9 ਕਿਲੋ ਆ।
ਅੱਛਾ ਜੀ।
ਆਹ ਬੱਚਾ ਇਹਦੇ ਮਗਰ ਵਾ।
ਠੀਕ ਹੈ ਜੀ।
ਤੇ ਆ ਇੱਕ ਥਣ ਆਪਾਂ ਨੂੰ ਪਹਿਲਾਂ ਆਪਾਂ ਵੀਰ ਹੋਣਾਂ ਨੂੰ ਵਿਖਾ ਦਿੰਦੇ ਆ ਵੀ ਇੱਕ ਥਣ ਜਿਹੜਾ ਭਾਰਾ ਵਿਖਾਉਂਦੀ ਆ ਨਾ, ਇੱਧਰਲਾ, ਇਹ ਬੱਚੇ ਨੇ ਦੰਦ ਕੱਟਣ ਦੇ ਨਾਲ ਬੰਦੇ ਦਾ, ਬੱਚੇ ਦਾ ਦੰਦ ਲੱਗ ਗਿਆ ਕਰਕੇ।
ਹਾਂਜੀ ਹਾਂਜੀ। ਹਾਂਜੀ। ਅੱਛਾ।
ਉਹ ਮੋਟਾ ਵਾ, ਹੁਣ ਰਮਾਨ ਵਾ ਬਿਲਕੁਲ।
ਅੱਛਾ, ਆਹ ਜਿਹੜਾ ਉਲਟ
ਹਾਂਜੀ ਹਾਂਜੀ, ਚੋਣ ਨਹੀਂ ਕੋਈ ਚੱਕਰ ਹੀ ਨਹੀਂ, ਚੋਣ ਬਿਲਕੁਲ ਇੱਕ ਨੰਬਰ ਆ।
ਧਾਰਾਂ ਧੂਰਾਂ ਬਰਾਬਰ?
ਹਾਂਜੀ, ਧਾਰਾਂ ਬਰਾਬਰ ਵਾ।
ਠੀਕ ਹੈ ਜੀ।
ਹਾਂਜੀ, ਧਾਰਾਂ ਨਹੀਂ ਕੋਈ ਵੱਧ ਘੱਟ।
ਠੀਕ ਹੈ ਜੀ।
ਦੁੱਧ ਹੋਊ 9 ਕਿਲੋ। ਸੂਈ ਵੀਰ ਕੋਈ ਮਹੀਨੇ 2 ਮਹੀਨਿਆਂ ਦੀ ਮੰਨ ਕੇ ਲੈ ਜੇ, ਕੋਈ ਡੇਢ ਦੀ ਮੰਨ ਕੇ ਲੈ ਜੇ, ਉਹ ਸਾਹਮਣੇ ਆ ਬੱਚਾ।
ਠੀਕ ਹੈ।
ਉਹ ਆਪਦੀ ਨਿਰਖ ਪਰਖ ਦੇ ਨਾਲ ਜੋ ਵੀ ਮੇਰਾ ਵੀਰ।
ਬੱਚਾ ਕੀ ਕੱਟਾ ਵੀਰ ਜੀ?
ਹਾਂਜੀ, ਕੱਟਾ ਜੀ।
ਠੀਕ ਹੈ ਜੀ।
ਹਾਂਜੀ।
ਤੋਰੀਏ ਵੀਰ ਜੀ ਥੋੜ੍ਹੀ ਜਿਹੀ।
ਲਓ ਜੀ।
ਸੂਆ ਦੋਸਤੋ ਵੀਰ ਕਹਿੰਦਾ ਭਾਵੇਂ ਕੋਈ ਤੀਜਾ ਮੰਨ ਲੇ ਤੇ ਭਾਵੇਂ ਕੋਈ ਚੌਥਾ ਮੰਨ ਲੇ, ਸੂਈ ਨੂੰ ਕੋਈ ਡੇਢ ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ। ਦੁੱਧ 9 ਕਿਲੋ ਦੇ ਲਾਗੇ ਬੰਨੇ ਵੀਰ ਦੱਸਦਾ, 8 ਕਿਲੋ ਦੀ ਵੀਰ ਕਹਿੰਦਾ ਆਪਾਂ ਗਾਰੰਟੀ ਦੇਵਾਂਗੇ। ਥਣ ਦੋਸਤੋ ਇੱਕ ਤੇ ਕੱਟੇ ਨੇ ਦੰਦੀ ਵੱਢੀ ਆ, ਉਲਟ ਬਹਿਣੀ ਵਾਲੇ ਪਾਸੇ। ਤੋਰ ਦੋ ਵੀਰ ਜੀ ਥੋੜ੍ਹੀ ਲੰਮੀ।
ਤੇ ਹੁਣ ਰਮਾਨ ਵਾ, ਕੋਈ ਦਿੱਕਤ ਨਹੀਂ ਚੋਣ ਚ।
ਅੱਛਾ ਜੀ।
ਹਾਂਜੀ ਹਾਂਜੀ।
ਮੋੜ ਲਓ ਜੀ।
ਹਾਂਜੀ।
ਠੀਕ ਹੈ ਜੀ।
ਦੁੱਧ ਹੋਊ 9 ਕਿਲੋ, ਪਰ ਆਪਾਂ 8 ਕਿਲੋ ਕਹਿ ਕੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਜਿੰਨੇ ਵੀ ਕਿਸੇ ਵੀਰ ਭਰਾ ਨੇ ਆਉਣਾ, ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਦੋਸਤੋ, ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ। 1.5-2 ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ ਸੂਈ ਨੂੰ। ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਬੱਚਾ ਨੇ ਆ ਕੱਟਾ ਦਿੱਤਾ ਵਾ। ਮੁੱਲ ਵੀਰ ਜੀ ਦਾ ਕੀ ਕਰਦੇ ਆ?
ਮੁੱਲ ਵੀਰ ਜੀ 62,000।
ਮਾਣ ਤਾਣ ਹੋਊਗਾ ਜੀ?
ਹਾਂਜੀ, ਹੋਊਗਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ। 62,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ। ਬਾਕੀ ਦੋਸਤੋ, ਮੁੱਲ ਜਿਹੜੇ ਹੁੰਦੇ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ, ਥੋੜਾ ਬੜਾ ਦੋਸਤੋ ਜ਼ਰੂਰ ਮੁੱਲ ਘਟ ਜਾਂਦਾ ਹੁੰਦਾ।
ਹਾਂਜੀ।
ਫੋਨ ਦੋਸਤੋ ਜ਼ਰੂਰ ਕਰਿਆ ਕਰੋ, ਕਿਉਂਕਿ ਚੰਗੇ ਭਾਅ ਦੇ ਵਿੱਚ ਮੱਝ ਆ। 9 ਕਿਲੋ ਦੁੱਧ, 8 ਕਿਲੋ ਦੀ ਵੀਰ ਗਾਰੰਟੀ ਦਿੰਦਾ ਵਾ।
ਹਾਂਜੀ।
2 ਨੰਬਰ ਬਾਰੇ ਦੱਸੀਏ ਵੀਰ ਇਹਦੇ ਬਾਰੇ, ਇਹਦੀ ਕੀ ਡਿਟੇਲ ਹੈ?
2 ਨੰਬਰ ਵੀਰ ਜੀ, ਇਹ ਤਾਂ ਇਹਦੇ ਥੱਲੇ ਦੁੱਧ ਹੋਊ 7 ਕਿਲੋ।
ਅੱਛਾ ਜੀ।
ਤੇ 6 ਕਿਲੋ ਦੀ ਆਪਾਂ ਗਰੰਟੀ ਦਿਆਂਗੇ। ਤੇ ਮਿਲਦੀ ਵੀਰੇ ਇਸ ਤਰ੍ਹਾਂ ਹੀ ਥਾਪੀ ਤੇ ਹੀ ਆ, ਥਾਪੀ ਮਾਰ ਕੇ ਮੁੱਠ ਇਹਦੇ ਅੱਗੇ ਤੂੜੀ ਪਾ ਕੇ ਕੋਈ ਚੋਕਰ ਪਾ ਲਓ, ਵੰਡ ਪਾ ਲਓ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨੂੰ ਚੋ ਲਈਦਾ।
ਸੂਆ ਕਿੰਨਵਾਂ ਸੂਈ ਹੈ?
ਸੂਆ ਵੀਰ ਜੀ ਐਰਕੀ ਪਹਿਲੇ ਸੂਏ, ਗਾਂ ਦੂਜੇ ਸੂਣੇ ਆ।
ਅੱਛਾ ਜੀ।
ਤੇ 2 ਮਹੀਨਿਆਂ ਤੋਂ ਅੰਦਰ ਆ ਗਾਂ ਟੀਕਾ ਭਰਾਏ ਤੋਂ ਵੀ।
ਅੱਛਾ, ਚੈੱਕ ਪਾਸ ਨਹੀਂ ਗਏ।
ਚੈੱਕ ਪਾਸ ਨਹੀਂ ਗੀ ਵੀਰੇ।
ਠੀਕ ਹੈ ਜੀ।
ਹਾਂਜੀ, ਮਹੀਨਿਓਂ ਬਾਹਰ ਆ ਤੇ ਦੋ ਤੋਂ ਅੰਦਰ ਵਾ। ਤੇ ਦੁੱਧ 7 ਕਿਲੋ ਹੋਊ, 6 ਕਿਲੋ ਗਰੰਟੀ ਵਾਲਾ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ। ਬੱਚਾ ਨਹੀਂ ਵੀਰ ਦਾ ਹੈਗਾ?
ਨਹੀਂ, ਬੱਚਾ ਹੈ ਨਹੀਂ ਵੀਰੇ, ਘਰ ਵਾਲਿਆਂ ਕੱਟੀ ਰੱਖ ਲਈ ਇਹਦੀ।
ਅੱਛਾ ਜੀ।
ਹਾਂਜੀ, ਬੱਚਾ ਨਹੀਂ ਹੈ।
ਠੀਕ ਹੈ ਜੀ। ਤੋਰੀਏ ਵੀਰ ਜੀ ਨੂੰ।
ਹਾਂ, ਲਓ ਜੀ।
ਦੋਸਤੋ, ਪਹਿਲਾ ਸੂਆ ਇਹ ਮੱਝ ਸੂਈ, ਦੂਜੇ ਵਾਸਤੇ 2 ਮਹੀਨੇ ਦਾ ਤਕਰੀਬਨ ਟਾਈਮ ਹੋ ਗਿਆ ਟੀਕਾ ਲੱਗੇ ਨੂੰ। ਕਨਫਰਮ ਨਹੀਂ ਗੀ ਦੋਸਤੋ, ਉਹ ਅਗਲੇ ਵੀਰ ਦੀ ਕਿਸਮਤ ਜਿਹੜਾ ਕੋਈ ਖੜੂਗਾ। ਦੁੱਧ 7 ਕਿਲੋ ਵੀਰ ਕਹਿੰਦਾ, 6 ਕਿਲੋ ਦੀ ਗਾਰੰਟੀ ਦੇਵਾਂਗੇ। ਬੱਚਾ ਨੇ ਕੱਟੀ ਦਿੱਤੀ, ਪਰ ਕੱਟੀ ਜਿਹੜੇ ਘਰ ਵਾਲਿਆਂ ਕੋਲ ਮੱਝ ਵੀਰ ਨੇ ਖਰੀਦੀ ਉਹਨਾਂ ਰੱਖ ਲਈ ਹੈ। ਮੋੜ ਲਓ ਜੀ।
ਬਾਕੀ ਠੰਡੀ ਮੂੰਹ ਦੀ ਵੀ ਬਹੁਤ ਕੱਚੀ, ਇੱਧਰ ਵੇਖੋ।
ਦੋਸਤੋ, ਅੱਛਾ ਜੀ, ਦੰਦਾਂ ਜਾਂ ਮੱਝ ਦੇ?
ਹਾਂਜੀ ਹਾਂਜੀ ਹਾਂਜੀ, ਜਵਾਨ ਨਹੀਂ ਅਜੇ ਹੋਈ, ਐਰਕੀ ਜਵਾਨ ਹੋ ਜੂਗੀ ਹੁਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਜਾਓ ਜੀ। ਦੋਸਤੋ, ਮੌਸਮ ਥੋੜਾ ਜਿਹਾ ਕੁਝ ਧੁੰਦਲਾ ਕਰਕੇ ਨਹੀਂ ਪਸ਼ੂ ਜ਼ਿਆਦਾ ਨਵਾਏ ਨੂੰ ਜਾਂਦੇ, ਕਿਉਂਕਿ ਠੰਡ ਵਾਲਾ ਮੌਸਮ ਹੈ। ਬੰਦ ਹੋ ਵੀਰ ਜੀ, ਬੰਦ ਹੋ। ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਇਹਦੀ, ਫੇਸ ਕੁਆਲਿਟੀ ਚੈੱਕ ਕਰ ਲਓ। ਪਹਿਲਾ ਸੂਆ ਝੋਟੀ ਸੂਈ, ਦੂਜੇ ਵਾਸਤੇ 2 ਮਹੀਨੇ ਦੀ ਗੱਭਣ ਆ। ਚੈੱਕ ਪਾਸ ਨਹੀਂ ਗੀ, ਚੈੱਕ ਆਪਣੀ ਤੁਸੀਂ ਕਰਵਾ ਕੇ ਖੜ ਸਕਦੇ ਜੀ, ਬੇਸ਼ੱਕ ਜਿਹੜੇ ਵੀਰ ਨੇ ਖਰੀਦਣੀ ਹੋਵੇ।
ਹਾਂਜੀ।
ਮੁੱਲ ਜੀ, ਇਹ ਵੀਰ ਜੀ ਮੁੱਲ ਕੀ ਕਰਦੇ ਹੋ ਇਹਦਾ?
ਮੁੱਲ ਵੀਰ ਜੀ ਇਹਦਾ 42,000 ਚੋਂ ਮਾਣ ਤਾਣ ਹੋ ਜੂਗਾ।
ਅੱਛਾ ਜੀ।
ਹਾਂਜੀ ਹਾਂਜੀ, ਤੇ ਮਿਲਦੀ ਏ ਇਸ ਤਰ੍ਹਾਂ ਹੀ ਆ, ਥਾਪੀ ਮਾਰ ਕੇ ਥੱਲੇ ਬਹਿ ਜਾਓ, ਥੋੜਾ ਜਿਹਾ ਆਟਾ ਪਾ ਲਓ, ਚੋਕਰ ਪਾ ਲਓ, ਜੋ ਜੀ ਕਰਦਾ ਪਾ ਲਓ, ਤੇ ਲੱਤ ਨਹੀਂ ਪੁੱਟਦੀ, ਕੋਈ ਟੀਕਾ ਨਹੀਂ, ਕੋਈ ਜੂੜ ਨਹੀਂ ਪਾਉਣਾ ਇਹਨੂੰ, ਇਸ ਤਰ੍ਹਾਂ ਹੀ ਮਿਲ ਪੈਣਾ ਇਹਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ, ਦੋਵੇਂ ਟਾਈਮ ਇਦਾਂ ਮਿਲਦੀ।
ਹਾਂਜੀ, ਦੋਵੇਂ ਟਾਈਮ ਇਦਾਂ ਮਿਲਣਾ ਇਹਨੇ।
ਠੀਕ ਹੈ ਜੀ। ਦੋਸਤੋ, ਬਹੁਤ ਮਤਲਬ ਵਧੀਆ ਗਾਵਾਂ ਵਰਗੀ ਚੁਆਈ ਹੈ ਮੱਝ ਦੀ। ਬੇਸ਼ੱਕ ਵੀਰ ਕਹਿੰਦਾ ਤੂੜੀ ਦੇ ਭਾਵੇਂ ਚੋਕਰ ਪਾ ਲਓ, ਭਾਵੇਂ ਵੰਡ ਪਾ ਲਓ, ਮਿਲ ਪੈਂਦੀ ਵਧੀਆ। ਬੱਚਾ ਦੋਸਤੋ ਕੱਟੀ ਦਿੱਤੀ ਨੇ, ਕੱਟੀ ਪਰ ਘਰ ਵਾਲਿਆਂ ਦਿੱਤੀ ਨੀ ਗੀ। 7 ਕਿਲੋ ਦੁੱਧ, 6 ਕਿਲੋ ਦੀ ਵੀ ਗਰੰਟੀ ਦਿੰਦਾ। ਪਹਿਲਾ ਸੂਆ ਸੂਈ, ਦੂਜੇ ਹਫ਼ਤੇ ਗੱਭਣ ਆ। ਦੂਜੀ ਮੱਝ ਦੀ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਵਿਖਾਈ, ਉਹਦਾ ਬੱਚਾ ਕੱਟਾ ਵਾ।
ਚੈੱਕ ਕਰ ਲਓ ਮੱਝ ਦੋਸਤੋ, ਇਹ ਵੀ 8-9 ਕਿਲੋ ਦੁੱਧ ਦੇ ਥੱਲੇ ਹੈਗਾ ਵਾ। ਤੀਜਾ ਕੋਈ ਮੰਨ ਲਏ, ਕੋਈ ਚੌਥਾ ਸੂਆ ਮੰਨ ਲਏ। ਡਿਟੇਲ ਸਾਰੀ ਵੀਰ ਨੇ ਦੱਸ ਹੀ ਦਿੱਤੀ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।